ਸ਼ਿਵ ਸੈਨਾ ਦਾ ਕਾਰਡ ਕਿਉਂ ਨੀ ਚੱਲਦਾ? ਇਹ ਪ੍ਰਧਾਨ ਸਿਟੀ ਦਾ ਕਿਉਂ ਨੀ ਚੱਲਦਾ ਕਾਰਡ?
ਹੋਇਆ ਕੀ ਹੈ? ਹੋਇਆ ਕੀ ਹੈ?
ਕਾਹਦੀ ਬਕਵਾਸ ਕਰਨਾ?
ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਮੇਰਾ ਸ਼ਿਵ ਸੈਨਾ ਦਾ ਪ੍ਰਧਾਨ ਆ। ਕਾਹਦੀ ਬਕਵਾਸ ਕਰਨਾ? ਪਾਣੀ ਬੰਦ ਕਰ।
ਹੂੰ।
ਉਹ ਫਿਰ ਕੰਦਰ ਕਾਂਡੀ ਬਕਵਾਸ।
ਕਾਰ ਕੱਢੀ।
ਸ਼ਿਵ ਸੈਨਾ ਦਾ ਕਾਰਡ ਕਿਉਂ ਨੀ ਚੱਲਦਾ? ਇਹ ਪ੍ਰਧਾਨ ਸਿਟੀ ਦਾ ਕਿਉਂ ਨੀ ਚੱਲਦਾ ਕਾਰਡ?
ਹੋਇਆ ਕੀ ਹੈ? ਹੋਇਆ ਕੀ ਹੈ?
ਕਾਹਦੀ ਬਕਵਾਸ ਕਰਨਾ?
ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਮੇਰਾ ਸ਼ਿਵ ਸੈਨਾ ਦਾ ਪ੍ਰਧਾਨ ਆ। ਕਾਹਦੀ ਬਕਵਾਸ ਕਰਨਾ? ਪਾਣੀ ਬੰਦ ਕਰ।
ਹੂੰ।
ਉਹ ਫਿਰ ਕੰਦਰ ਕਾਂਡੀ ਬਕਵਾਸ।
ਕਾਰ ਕੱਢੀ।
ਬਕਵਾਸ ਬੋਲੋ ਨੂੰ ਉਹ ਗੱਡੀ ਆ ਆ ਗੱਡੀ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਸਰ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਟੋਲ ਦੇ ਤੇ ਹਿੰਮਤ ਹੈ ਤੇ ਗੱਲਾਂ ਤੋਂ ਇੰਡੀਆ ਕਰਦਾ।
ਭਾਜੀ, ਇੱਧਰ ਥੋੜਾ ਬਰੀਫ ਕਰਕੇ ਜਾਓ ਨਾ।
ਮਾਮਲਾ ਬਰੀਫ
ਥੋੜਾ ਬਰੀਫ ਕਰਕੇ ਜਾਓ।
ਹੋਇਆ ਕੀ ਆ ਜੀ? ਮੈਂ ਕਿਹਾ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਆ ਕਹਿੰਦੀ ਬੰਦ ਕਰ ਗਾਂ ਦਾ।
ਜੀ।
ਅੱਛਾ ਜੀ।
ਆਉਂਦਾ।
ਨਹੀਂ।
ਉਹਦਾ ਮਤਲਬ ਹੈਗਾ ਗੱਲ ਕਰਨ ਦਾ? ਉਹਨੂੰ ਕੋਈ ਗੱਲ ਕੱਢੀ ਆ?
ਉਹਨੂੰ ਨਹੀਂ ਦਿਖਦਾ ਤੇ
ਤੂੰ ਉਹਦੇ ਦਾ ਤੂੰ ਕੌਣ ਹੈ? ਚੱਲ ਤੂੰ ਕੰਮ ਕਰਦਾ ਕਰ। ਤੂੰ ਕੁੜੀ ਦਾ ਪ੍ਰਧਾਨ ਆ।
ਦੇਖ ਲਓ, ਲੈਂਗੁਏਜ ਦੇਖ ਲਓ।
ਮੈਮ, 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 ਕੀ ਗੱਲ ਕੀ ਹੋਈ ਹੈ, ਦੱਸੋਗੇ ਥੋੜਾ ਜਿਹਾ? ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ।
ਮੇਰਾ ਨਾਮ ਪ੍ਰਭਜੀਤ ਕੌਰ ਆ।
ਅੱਛਾ, ਕੀ ਹੋਇਆ ਕੀ ਸੀਗਾ?
ਸਰ, ਉਹਨਾਂ ਕੋਲ ਸ਼ਿਵ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ, ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਚੱਲਦਾ? ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਝ ਗਲਤ ਹੀ ਨਹੀਂ ਕਿਹਾ ਹੈਗਾ। ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ। ਤੇ ਬਸ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ ਸੀ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈਗੀ। ਮੈਂ ਫਾਲਤੂ ਨੂੰ ਕੁਝ ਨਹੀਂ ਬੋਲਦੀ ਸੀਗੀ, ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਲੱਗ ਪਿਆ, ਪਰ
ਮੈਮ, ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੀ ਚਾਹੁੰਦੇ ਕਿਉਂ? ਸਰਕਾਰ ਤੋਂ ਕੀ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਉਹਨੂੰ
ਜੋ ਤੇ ਬਣਦੀ ਕਾਰਵਾਈ।
ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ, ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉੱਥੇ ਭੱਜ ਗਏ ਨੇ?
ਉਹ ਬੈਰੀਕੇਡ ਤੋਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ, ਬੈਰੀਕੇਡ ਸਾਈਡ ਕਰਕੇ ਉਹ ਚੱਲ ਗਏ।
ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਕੌਣ ਸੀ, ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ ਸਰ, ਮੈਨੂੰ ਨਹੀਂ ਪਤਾ।
ਮੈਡਮ, ਦੇਖਿਆ ਜਾਵੇ ਜਦੋਂ ਹੈ ਤੁਸੀਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ, ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥਾਪਾਈ ਵੀ ਉਹਨੇ ਕੀਤੀ ਹੈਗੀ ਸੀ ਉਹਨੇ?
ਹਾਂਜੀ ਸਰ, ਉਹ ਬਹੁਤ ਰੂਡਲੀ ਬੋਲਦੇ ਸੀਗੇ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ, ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ, ਤੁਸੀਂ ਇਦਾਂ ਨਾ ਕਰੋ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ, ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲੇ।
ਇਹ ਮੈਮ, ਜਦੋਂ ਇਹ ਇਕੱਲਾ ਹੀ ਉਤਰਿਆ ਸੀ, ਇਹਦੇ ਨਾਲ ਹੋਰ ਬੰਦੇ ਵੀ ਸੀਗੇ?
ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੀ, ਉਹ ਸਾਰੀ ਉਤਰੀ ਸੀ।
ਤੇ ਆਪਣਾ ਮੈਡਮ, ਜਾਂਦੇ ਹੋ ਕੋਈ ਆਪਣਾ ਪੈਸੇ ਵਗੈਰਾ ਦੇ ਕੇ ਗਏ ਤੁਹਾਨੂੰ?
ਨਹੀਂ ਸਰ, ਕੁਝ ਨਹੀਂ ਦੇ ਕੇ ਹਾਂਜੀ ਸਰ।
ਯਾਨੀ ਧੱਕਾ ਕਰਕੇ ਗਏ ਹੈਗੇ ਆ? ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਕੇਡਰ ਵੀ ਯਾਨੀ ਚੱਕ ਕੇ ਗਏ ਹੈਗੇ ਉਹ।
ਬੂਮ ਵੀ ਤੋੜ ਕੇ ਗਏ, ਬੈਰੀਕੇਡ।
ਗੇਟ ਸਾਈਡ ਕਰਕੇ ਆਪਣੇ ਆਪ ਹੀ ਉਹ ਚੱਲ ਗਿਆ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਊਗੀ ਇਸ ਮਾਮਲੇ 'ਚ?
ਹਾਂਜੀ ਸਰ, ਕੀਤੀ ਜਾਵੇ।
ਠੀਕ ਹੈ, ਠੀਕ ਹੈ।
ਸਰ, ਕੀ ਨਾਮ ਹੈ ਤੁਹਾਡਾ?
ਕੀ ਨਾਮ ਕੀ ਸਰ?
ਦਪਿੰਦਰ।
ਕੀ ਹੋਇਆ, ਕੀ ਪੂਰਾ ਮਾਮਲਾ ਕੀ ਸੀਗਾ?
ਮਾਮਲਾ ਤਾਂ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਹਾ ਸੀ, ਬੱਚੀ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੇ ਅਗੇਂਸਟ ਐਕਸ਼ਨ ਵੀ ਲਵਾਂਗੇ। ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ, ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ। ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਤੇ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ। ਠੀਕ ਆ ਜੀ। ਇਹ ਸਟਾਫ, ਇਹ ਕੁੜੀਆਂ ਵੀ ਘਰੋਂ ਕੰਮ ਕਰਨ ਹੀ ਆਉਂਦੀਆਂ ਆ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ। ਉੱਥੇ ਸਾਰਾ ਸਟਾਫ ਹੁੰਦਾ, ਸਾਰੇ ਪੰਜਾਬੀ ਸਟਾਫ ਆ ਆਪਣਾ। ਠੀਕ ਆ ਜੀ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹੀ ਕਹਿਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਿਸਾਬ ਨਾਲ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ, ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ। ਠੀਕ ਆ ਜੀ।
ਜੀ, ਤੇ ਸਰ ਦੇਖਿਆ ਜਾਵੇ ਕਿ ਕੁੜੀ ਦੇ ਉੱਤੇ ਯਾਨੀ ਕਿ ਹੈ ਬਦਤਮੀਜ਼ੀ ਵੀ ਕਰਕੇ ਗਿਆ, ਗਾਲੀ ਗਲੋਚ ਵੀ ਕਰਕੇ ਗਿਆ ਹੈਗਾ, ਤੇ ਆਪਣਾ ਕੁੜੀ ਹੈ ਵਿਚਾਰੀ, ਉਹ ਕੁੜੀ ਨੇ ਇੱਕ ਸਿਰਫ ਇੱਕ ਆਪਣਾ ਫੀਸ ਮੰਗਣ ਦੀ ਕੀਤੀ।
ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ।
ਠੀਕ ਹੈ, ਜੋ ਇੱਥੇ ਆਪਣਾ ਟਾਰਗੇਟ ਹੈ, ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ, ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਰੀਕੇਡ ਚੱਕ ਕੇ ਗਿਆ ਵਾ।
ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ। ਇਹ ਤਾਂ ਤੁਹਾਡੇ ਸਾਹਮਣੇ ਹੋਇਆ, ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ। ਠੀਕ ਹੈ ਜੀ।
ਸਰ, ਹੁਣ ਕੀ ਕਾਰਵਾਈ?
ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਢਾ ਕੇ ਅੱਗੇ ਕਰਾਂਗੇ। ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ, ਉਹ ਐਗਜ਼ੈਂਪਸ਼ਨ ਦੇ ਥਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਲੜਕੀ ਦੇਗੀ ਤਾਂ ਉਹ ਦਿੱਕਤ ਆ ਉਹਦੇ ਲਈ ਵੀ। ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਉੱਥੇ ਮੈਨੇਜਰ ਸਾਹਿਬ ਹੁੰਦੇ ਆ, ਗੱਲ ਕਰ ਲੈ ਉਹਨਾਂ ਨਾਲ, ਜਾਂ ਮੈਂ ਬੈਠਾ ਹੁੰਦਾ ਜਾਂ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ, ਉਹਨਾਂ ਨਾਲ ਗੱਲ ਕਰ ਸਕਦੇ ਨੇ। ਠੀਕ ਆ ਜੀ।
ਸਰ, ਕਿਤੇ ਨਾ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ, ਫਿਰ ਵੀ ਉਹਨੂੰ ਸਿਕਿਉਰਿਟੀ ਦੀ ਲੋੜ ਹੁੰਦੀ ਆ, ਤਾਂ ਤੁਹਾਡਾ ਸਟਾਫ ਵੀ ਮੌਕੇ ਤੇ ਮਤਲਬ ਘੱਟ ਸੀਗਾ, ਪਹੁੰਚਿਆ ਨਹੀਂ, ਕਿਉਂਕਿ 10 ਮਿੰਟ ਇਸ ਗੱਲ ਨੂੰ ਮਤਲਬ ਹੋਏ ਆ।
ਨਹੀਂ, ਸਟਾਫ ਐਸੇ ਦੇਖੋ, ਇਹ ਇਨ ਬਿਟਵੀਨ ਹੁੰਦਾ ਕਿ 1 ਤੋਂ 2, 1:30 ਤੋਂ 2:30 ਵਜੇ ਲੰਚ ਦਾ ਟਾਈਮ ਹੁੰਦਾ, ਸਟਾਫ ਥੋੜਾ ਅੱਗੇ ਪਿੱਛੇ ਵੀ ਗਿਆ ਹੁੰਦਾ। ਠੀਕ ਹੈ ਜੀ, ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ, ਖਾਣਾ ਖਾਣ ਤਾਂ ਜਾਣਾ ਹੀ ਉਹਨੇ। ਠੀਕ ਹੈ ਜੀ। ਨੈਕਸਟ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ, ਸਟਾਫ ਤਾਂ ਭਰਪੂਰ ਆ। ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਰ ਕਹਿਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ।
ਬਿਲਕੁਲ ਸਰ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰਾਂਗੇ।
ਸਰ, ਕਾਰਵਾਈ ਕਰਾਈ ਜਾਊਗੀ ਇਸ ਤੇ?